ਤੇ ਆਪਣੀ ਵੋਟਾਂ ਦੀ ਗਿਣਤੀ ਇਜ਼ਾਫਾ ਕਰਦੀਆਂ ਨੇ। ਤੇ ਸਾਨੂੰ ਵੀ ਜਿਹੜਾ ਅੱਜ ਲੋਕਾਂ ਦੀਆਂ ਜਾਂ ਸਾਡੇ ਭਗਤਾਂ ਦੀਆਂ ਭਾਵਨਾ ਨਾਲ ਹਿੰਦੂ ਕੈਂਡੀਡੇਟ ਉਤਾਰਿਆ ਜਾਵੇ, ਤਾਂ ਜੋ ਕਿਉਂਕਿ ਸਰਦਾਰ ਗੁਰਜੀਤ ਸਿੰਘ ਔਜਲਾ ਵੀ ਮੇਰੇ ਮਿੱਤਰ ਨੇ।
ਲੋਕ ਸਭਾ ਚੁਣਾਵਾਂ ਨੂੰ ਲੈ ਕੇ ਅੱਜ ਇੱਕ ਅਹਿਮ ਮੀਟਿੰਗ ਅੰਮ੍ਰਿਤਸਰ ਦੇ ਜਿਹੜਾ ਦਿਹਾਤੀ ਆਫਿਸ ਦੇ ਵਿੱਚ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਦਵਿੰਦਰ ਯਾਦਵ ਦੇ ਨਾਲ ਨਾਲ ਕਈ ਕਾਂਗਰਸ ਦੇ ਆਲਾ ਨੇਤਾ ਇਸ ਮੀਟਿੰਗ ਦੇ ਵਿੱਚ ਪੁੱਜੇ ਹੈ। ਸੋ ਅਸੀਂ ਉਸ ਜਗ੍ਹਾ ਤੇ ਖੜ੍ਹੇ ਹਾਂ ਜਿਸ ਜਗ੍ਹਾ ਤੇ ਮੀਟਿੰਗ ਕੀਤੀ ਜਾ ਰਹੀ ਹੈ। ਹਾਲਾਂਕਿ ਹਾਲੇ ਸਪੀਚ ਦਾ ਦੌਰ ਜਾਰੀ ਹੈ, ਲੇਕਿਨ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਥੋੜ੍ਹੀ ਦੇਰ ਪਹਿਲਾਂ ਓਪੀ ਸੋਨੀ, ਜਿਹੜੇ ਕਿ ਪੂਰਵ ਡਿਪਟੀ ਮੇਅਰ, ਡਿਪਟੀ ਸੀਐਮ ਹੈ, ਤੇ ਨਾਲ ਹੀ ਜਿਹੜੇ ਮੌਜੂਦਾ ਸਾਂਸਦ ਜਿਹੜੇ ਗੁਰਜੀਤ ਔਜਲਾ ਦੇ ਜਿਹੜੇ ਸਮਰਥਕ ਆਪਸ ਦੇ ਵਿੱਚ ਜ਼ਰੂਰ ਨਾਅਰੇਬਾਜ਼ੀ ਹੋਈ ਹੈ ਲੋਕ ਸਭਾ ਸੀਟ ਨੂੰ ਲੈ ਕੇ। ਸੋ ਉਸ ਜਗ੍ਹਾ ਦੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਇਹ ਰਾਜਾ ਵੜਿੰਗ ਵੀ ਇਸ ਮੌਕੇ ਮੌਜੂਦ ਹੈ। ਸੋ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਇਹ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ। ਸੋ ਇਸ ਦੇ ਨਾਲ ਗੱਲ ਕਰੀਏ ਤੇ ਅੰਮ੍ਰਿਤਸਰ ਤੋਂ ਜਿਹੜੇ ਮਜ਼ਬੂਤ ਦਾਅਵੇਦਾਰ, ਜਿਹੜੇ ਮੌਜੂਦਾ ਸਾਂਸਦ ਗੁਰਜੀਤ ਔਜਲਾ ਤੇ ਜਿਹੜੇ ਡਿਪਟੀ ਜਿਹੜੇ ਸੀਐਮ ਰਹੇ ਆ, ਪੂਰਵ ਡਿਪਟੀ ਸੀਐਮ ਹੈ ਓਪੀ ਸੋਨੀ, ਮਜ਼ਬੂਤ ਦਾਅਵੇਦਾਰੀ ਆਪਣੀ ਪੇਸ਼ ਕਰਦੇ ਇਸ ਮੀਟਿੰਗ ਦੇ ਵਿੱਚ ਜ਼ਰੂਰ ਨਜ਼ਰ ਆ ਰਿਹਾ। ਸੋ ਇਸ ਤੋਂ ਪਹਿਲਾਂ ਜਿਹੜੀ ਸਮਰਥਕਾਂ ਦੇ ਵਿੱਚ ਜਿਹੜੀ ਬਹਿਸਬਾਜ਼ੀ ਹੋਈ ਹੈ, ਨਾਅਰੇਬਾਜ਼ੀ ਕੀਤੀ ਗਈ ਹੈ, ਉਹ ਓਪੀ ਸੋਨੀ ਦੇ ਜਿਹੜੇ ਸਮਰਥਕ ਤੇ ਨਾਲ ਗੁਰਜੀਤ ਔਜਲੇ ਦੇ ਸਮਰਥਕਾਂ ਵੱਲੋਂ ਲਗਾਤਾਰ ਜਿਹੜੀ ਨਾਅਰੇਬਾਜ਼ੀ ਜ਼ਰੂਰ ਕੀਤੀ ਗਈ ਹੈ। ਸੀਟ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ, ਦਵਿੰਦਰ ਯਾਦਵ ਮੁੱਖ ਤੌਰ ਤੇ ਪੁੱਜੇ ਹੈ, ਅੰਦਰ ਬਹਿਸਬਾਜ਼ੀ ਹੋਈ ਹੈ, ਨਾਅਰੇਬਾਜ਼ੀ ਹੋਈ ਹੈ, ਆਖਿਰ ਵਜ੍ਹਾ ਕੀ ਰਹੀ ਹੈ?
ਵਜ੍ਹਾ ਕੁਛ ਨਹੀਂ, ਦੇਖੋ ਮੈਂ ਦੋ ਗੱਲਾਂ ਖੁੱਲ੍ਹੀ ਚਰਚਾ ਸੀ ਕੋਈ ਅੱਜ ਖੁੱਲ੍ਹੀ ਚਰਚਾ 2024, ਤੁਸੀਂ ਅੱਜ ਬੈਨਰ ਤੇ ਸਲੋਗਨ ਪੜ੍ਹਿਆ ਹੋਏਗਾ, ਖੁੱਲ੍ਹੀ ਚਰਚਾ 2024 ਅੱਜ ਜਿਹੜਾ ਇਹਦਾ ਸਲੋਗਨ ਵੀ ਰੱਖਿਆ ਗਿਆ ਸੀ। ਸਾਡੇ ਆਦਰਨੀ ਸ਼੍ਰੀ ਜੋਗਿੰਦਰ ਯਾਦਵ ਜੀ, ਰਾਜਾ ਵੜਿੰਗ ਜੀ, ਐਲਓਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਡੇ ਵਿਚਾਰ ਸੁਣਨ ਲਈ ਆਏ ਸੀ। ਅਸੀਂ ਉਹਨਾਂ ਦੇ ਵਿਚਾਰ ਸੁਣਨੇ ਸੀ ਔਰ ਆਪਣੀਆਂ ਜਿਹੜੀਆਂ ਮੰਗਾਂ ਸੀ ਜਾਂ ਆਪਣੇ ਸੁਝਾਅ ਸੀ ਉਹਨਾਂ ਨੂੰ ਦੇਣੇ ਸੀ। ਸੋ ਮੈਂ ਦੋ ਸੁਝਾਅ ਦਿੱਤੇ ਨੇ ਵੀ ਇੱਕ ਜਿਹੜਾ lok sabha elections ਜਿਹੜੀ ਆਉਣ ਵਾਲੀ ਹੈ ਉਸ ਵਿੱਚ ਆਪ ਨਾਲ ਗੱਠਜੋੜ ਤੋਂ ਪਰਹੇਜ਼ ਕੀਤਾ ਜਾਵੇ, ਕਿਉਂਕਿ ਬਹੁਤ ਹੀ ਵੱਡਾ ਆਕਰੋਸ਼ ਤੇ ਬੜਾ ਵੱਡਾ ਵਿਦਰੋਹ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਅੱਜ ਲੋਕਾਂ ਦਾ ਚੱਲ ਰਿਹਾ। ਜੇਕਰ ਅਸੀਂ ਇਹਨਾਂ ਨਾਲ ਜਨਤਾ ਦੀ ਕਿਰਦਾਰੀ ਵੀ ਗੱਠਜੋੜ ਕਰਕੇ ਜਾਂਦੇ ਹਾਂ ਤੇ ਇਹਦਾ ਖਮਿਆਜਾ ਸਾਨੂੰ ਹੁਣ ਤੇ ਭੁਗਤਣਾ ਪੈ ਰਿਹਾ। ਉਹਦੇ ਨਾਲ ਨਾਲ 2000 ਜਿਹੜੀ 27 ਚ ਵਿਧਾਨ ਸਭਾ ਇਲੈਕਸ਼ਨ ਆ ਰਹੀ ਹੈ ਢਾਈਆਂ ਤਿੰਨਾਂ ਸਾਲ, ਉਹਦੇ ਵਿੱਚ ਵੀ ਵੱਡਾ ਖਮਿਆਜ਼ਾ ਸਾਨੂੰ ਭੁਗਤਣਾ ਪੈ ਰਿਹਾ ਤੇ ਕਾਂਗਰਸ ਪਾਰਟੀ ਦਾ ਨੁਕਸਾਨ ਹੋਏਗਾ। ਉਹਦੇ ਨਾਲ ਨਾਲ ਦੂਜੀ ਮੈਂ ਇੱਕ ਮੰਗ ਰੱਖੀ ਕਿ ਅੱਜ ਭਗਵਾਨ ਸ਼੍ਰੀ ਰਾਮ ਜੀ ਦਾ ਅਯੋਧਿਆ ਵਿੱਚ ਮੰਦਿਰ ਬਣਿਆ, ਉਹ ਬੜਾ ਵੱਡਾ ਧਾਰਮਿਕ ਪ੍ਰਵਿਰਤੀ ਦਾ ਇੱਕ ਮਾਹੌਲ ਜਿਹੜਾ ਅੱਜ ਪੂਰੇ ਭਾਰਤ ਵਿੱਚ ਬਣਿਆ ਹੋਇਆ। ਸੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਬੇਸ਼ੱਕ ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ ਔਰ ਜਿਹਨੂੰ ਵੀ ਟਿਕਟ ਤੁਸੀਂ ਦਿਓਗੇ ਅਸੀਂ ਤਨ ਮਨ ਧਨ ਨਾਲ ਉਹਨੂੰ ਜੇਤੂ ਬਣਾਵਾਂਗੇ, ਲੇਕਿਨ ਫਿਰ ਵੀ ਇਸ ਗੱਲ 'ਤੇ ਵਿਚਾਰ ਕੀਤਾ ਜਾਏ ਕਿ ਕਿਸੇ ਇੱਕ ਹਿੰਦੂ ਚਿਹਰੇ ਨੂੰ ਅਗਰ ਪਾਰਟੀ ਇੱਥੋਂ ਉਮੀਦਵਾਰ ਬਣਾਉਂਦੀ ਹੈ ਤਾਂ ਹੋ ਸਕਦਾ ਕਿ ਉਹ ਵਧੇਰੇ ਗਿਣਤੀ ਵਿੱਚ ਇਸ ਮਾਰਜਨ ਨੂੰ ਵਧਾ ਸਕੇ ਔਰ ਲੋਕ ਸਭਾ 'ਚ ਜੇਤੂ ਉਮੀਦਵਾਰ ਉਹ ਸਾਬਤ ਹੋਵੇ।
ਤੇ ਇਸ ਤੋਂ ਬਾਅਦ ਜਦੋਂ ਤੁਸੀਂ ਹਿੰਦੂ ਚਿਹਰੇ ਦੀ ਗੱਲ ਕੀਤੀ, ਉਸ ਦਾ ਜਿਹੜਾ ਨਾਮ ਵੀ ਜਗ ਜ਼ਾਹਿਰ ਹੈ, ਓਪੀ ਸੋਨੀ ਬਾਰੇ ਗੱਲ ਕਰ ਰਹੇ ਹੋ, ਲੇਕਿਨ ਜੇ ਗੱਲ ਕਰੀਏ ਤਾਂ ਦੂਜੇ ਜਦੋਂ ਬਹਿਸਬਾਜ਼ੀ ਦਾ ਕਾਰਨ ਬਣਿਆ, ਜਦੋਂ ਦੂਸਰੇ ਬੰਨੋਂ ਵੀ ਨਾਅਰੇਬਾਜ਼ੀ ਕੀਤੀ ਗਈ, ਕੀ ਨਾਅਰੇਬਾਜ਼ੀ ਕੀਤੀ ਗਈ ਹੈ?
ਦੇਖੋ ਜੀ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਂ ਨਹੀਂ ਲਿੱਤਾ, ਮੈਂ ਸਿਰਫ ਅੱਜ ਅਜੋਕੇ ਮਾਹੌਲ ਦੀ ਗੱਲ ਕੀਤੀ ਕਿ ਧਾਰਮਿਕ ਪ੍ਰਵਿਰਤੀ ਦਾ ਜਿਹੜਾ ਮਾਹੌਲ ਹੈ ਅੱਜ ਪੂਰੇ ਭਾਰਤ ਵਿੱਚ, ਪੂਰੇ ਦੁਨੀਆ 'ਚ ਬਣਿਆ। ਅਗਰ ਸਾਡੀਆਂ ਦੂਜੀਆਂ ਪਾਰਟੀਆਂ, ਭਾਰਤੀ ਜਨਤਾ ਪਾਰਟੀ ਦੀ ਆਪਣੀ ਵਿਰੋਧੀ ਪ੍ਰਤੀਨਿਧੀ ਦੀ ਗੱਲ ਕਰਾਂ ਜਾਂ ਹੋਰ ਪਾਰਟੀਆਂ 'ਚ ਧਾਰਮਿਕ ਪ੍ਰਤੀ ਦੇ ਸਾਥ ਆਪਣਾ ਕੈਂਡੀਡੇਟ, ਆਪਣਾ ਉਮੀਦਵਾਰ ਜਾਂਦੀਆਂ ਨੇ ਤੇ ਆਪਣੀ ਵੋਟਾਂ ਦੀ ਗਿਣਤੀ ਇਜ਼ਾਫਾ ਕਰਦੀਆਂ ਨੇ, ਤੇ ਸਾਨੂੰ ਵੀ ਜਿਹੜਾ ਅੱਜ ਲੋਕਾਂ ਦੀਆਂ ਜਾਂ ਸਾਡੇ ਭਗਤਾਂ ਦੀਆਂ ਭਾਵਨਾ ਨਾਲ ਹਿੰਦੂ ਕੈਂਡੀਡੇਟ ਉਤਾਰਿਆ ਜਾਵੇ, ਤਾਂ ਜੋ ਕਿਉਂਕਿ ਸਰਦਾਰ ਗੁਰਜੀਤ ਸਿੰਘ ਔਜਲਾ ਵੀ ਮੇਰੇ ਮਿੱਤਰ ਨੇ, ਅਗਰ ਪਾਰਟੀ ਹਾਈਕਮਾਂਡ ਉਹਨਾਂ ਨੂੰ ਟਿਕਟ ਦਿੱਤੀ ਹੈ, ਅਸੀਂ ਫਿਰ ਤਨ ਜਿਸ ਤਰ੍ਹਾਂ ਪਹਿਲਾਂ ਦੋ ਵਾਰ ਜੇਤੂ ਬਣਾਇਆ, ਤਨ ਮਨ ਧਨ ਨਾਲ ਉਹਨਾਂ ਨੂੰ ਜੇਤੂ ਬਣਾਵਾਂਗੇ। ਲੇਕਿਨ ਮੈਂ ਆਪਣੀ ਮਨ ਦੀ ਜਿਹੜੀ ਗੱਲ ਸੀ, ਆਪਣੀ ਮਨਸ਼ਾ ਸੀ, ਉਹ ਕਾਂਗਰਸੀ ਹਾਈਕਮਾਂਡ ਅੱਗੇ ਰੱਖ।
ਕੀ ਲੱਗਦਾ ਕਿ ਅਜੋਕੇ ਸਮੇਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਅਲੱਗ ਚੱਲ ਰਹੇ ਆ, ਬਾਕੀ ਜਿਹੜੀ ਕਾਂਗਰਸ ਪਾਰਟੀ ਅਲੱਗ ਚੱਲ ਰਹੀ, ਕਿ ਅਜੋਕੇ ਸਮੇਂ ਦੇ ਵਿੱਚ ਇਸ ਮੀਟਿੰਗ ਦਾ ਫਾਇਦਾ ਮਿਲ ਸਕਦਾ ਕੋਈ?
ਬਿਲਕੁਲ ਮਿਲੇਗਾ ਜੀ। ਦੇਖੋ, ਅੱਜ ਵੀ ਪੰਜਾਬ ਵਿੱਚ ਸਿੰਗਲ ਜਿਹੜੀ ਲਾਰਜੈਸਟ ਪਾਰਟੀ ਹੈ ਲੋਕਾਂ ਦੀ, ਕਿਉਂਕਿ ਜੋ ਕੰਮ ਪਿਛਲੇ 5 ਸਾਲਾਂ ਵਿੱਚ ਕਾਂਗਰਸ ਪਾਰਟੀ ਨੇ ਕੀਤੇ, ਅੱਜ ਜਿੰਨੀ ਜ਼ੋਰ ਨਾਲ, ਜਿੰਨੇ ਜੋਸ਼ੋ ਖਰੋਸ਼ ਨਾਲ ਅੱਜ ਪੰਜਾਬ ਦੀ ਜਨਤਾ ਨੇ ਬਦਲਾਅ ਲਿਆਇਆ ਸੀ, ਅੱਜ 2 ਸਾਲਾਂ ਵਿੱਚ ਪੰਜਾਬ ਦਾ ਬਦਲਾਅ ਜਿਹੜਾ ਉਹ ਸੜਕਾਂ ਤੇ ਪਿਆ ਨਜ਼ਰ ਆਉਂਦਾ। ਲੋਕ ਤਰਾਹ ਤਰਾਹ ਕਰ ਰਹੇ ਨੇ ਔਰ ਅੱਜ ਯਾਦ ਕਰ ਰਹੇ ਨੇ ਪੰਜਾਬ ਵਿੱਚ ਕਾਂਗਰਸ ਦੇ ਰਾਜ ਨੂੰ। ਅੱਜ ਵੀ ਸਿੰਗਲ ਲਾਰਜੈਸਟ ਪਾਰਟੀ, ਔਰ ਮੈਂ ਯਕੀਨ ਦਿਵਾਉਂਦਾ ਅਗਰ ਅਸੀਂ 13 ਸੀਟਾਂ ਪੰਜਾਬ ਦੀਆਂ ਲੜਦੇ ਨੇ ਤੇ ਘੱਟੋ ਘੱਟ 9 ਤੋਂ 10 ਸੀਟਾਂ ਤੇ ਅਸੀਂ ਲੋਕ ਸਭਾ ਦੀ ਸੀਟਾਂ ਤੇ ਜੇਤੂ ਹੋਵਾਂਗੇ।
ਸੋ ਜੇਤੂ ਹੋਣਗੇ, ਦਾਅਵੇਦਾਰੀ ਜ਼ਰੂਰ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਲੇਕਿਨ ਇੱਕ ਵਾਰੀ ਫੇਰ ਜਿਹੜੀ ਕਾਂਗਰਸ ਦੀ ਜਿਹੜੀ ਗੁੱਟਬਾਜੀ ਜ਼ਰੂਰ ਸਾਹਮਣੇ ਆਈ ਹੈ, ਕਿਉਂਕਿ ਇੱਕ ਪਾਸੇ ਹਿੰਦੂ ਦਾਅਵੇਦਾਰੀ ਪੇਸ਼ ਕਰਨ ਲਈ ਉਹਨਾਂ ਦੇ ਸਮਰਥਕਾਂ ਵੱਲੋਂ ਅੰਦਰ ਮੀਟਿੰਗ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਦੂਜੇ ਪਾਸੇ ਗੁਰਜੀਤ ਔਜਲਾ ਦੇ ਸਮਰਥਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਹੈ, ਜਿੱਥੋਂ ਦੋ ਫਾੜ ਕਾਂਗਰਸ ਨੂੰ ਇੱਕ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਜੁਟੇ ਦਵਿੰਦਰ ਯਾਦਵ ਲਗਾਤਾਰ ਕੋਸ਼ਿਸ਼ਾਂ ਕਰਦੇ ਨਜ਼ਰ ਆ ਰਹੇ ਆ, ਉੱਥੇ ਹੀ ਜਿਹੜੇ ਸਮਰਥਕਾਂ ਵੱਲੋਂ ਇੱਕ ਵਾਰੀ ਫੇਰ ਉਹ ਗੁੱਟਬਾਜੀ ਜ਼ਰੂਰ ਨਾਅਰੇਬਾਜ਼ੀ ਕਰਕੇ ਸਾਹਮਣੇ ਲਿਆਂਦੀ ਗਈ ਹੈ। ਅਮਿਤ ਸ਼ਰਮਾ, Punjab Tak, Amritsar.